ਹਾਂਜੀ, ਸਾਡੀ ਜਥੇਬੰਦੀ ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ ਪੰਜਾਬ ਵੱਲੋਂ ਅੱਜ ਸੂਬਾ ਪੱਧਰੀ ਰੋਸ ਪ੍ਰਦਰਸ਼ਨ ਸਿੱਖਿਆ ਵਿਭਾਗ ਦੇ ਦਫ਼ਤਰ ਮੂਹਰੇ ਕੀਤਾ ਗਿਆ ਜੀ, ਜਿਸ ਵਿੱਚ 5 ਘੰਟਿਆਂ ਦੀ ਜੱਦੋ-ਜਹਿਦ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਦੋ ਮੀਟਿੰਗਾਂ, ਇੱਕ ਸਿੱਖਿਆ ਮੰਤਰੀ ਤੇ ਦੂਸਰੀ ਸਿੱਖਿਆ ਸਕੱਤਰ ਨਾਲ ਦਵਾਈ ਗਈ, ਤੇ ਜਿਸ ਵਿੱਚ ਸਾਡੀ ਬਹਾਲੀ ਸੰਬੰਧੀ ਜੋ ਵੀ ਪ੍ਰੋਸੈਸ ਹੈ, ਉਸ ਨੂੰ ਪੂਰਨ ਤੌਰ ਤੇ ਕੰਪਲੀਟ ਕਰਕੇ ਤੇ ਸਾਡੀ ਯੂਨੀਅਨ ਦੀ 10 ਤਰੀਕ ਨੂੰ ਸਬ ਕਮੇਟੀ ਨਾਲ ਹੋਣ ਵਾਲੀ ਮੀਟਿੰਗ ਵਿੱਚ ਸਾਡਾ ਸਾਰਾ ਪ੍ਰੋਸੈਸ ਪੁਲਿੰਦਾ ਜੋ ਵੀ ਸਬ ਕਮੇਟੀ ਨੂੰ ਪੇਸ਼ ਕੀਤਾ ਜਾਊਗਾ। ਤੇ ਸਾਡੀ ਜਥੇਬੰਦੀ ਵੱਲੋਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਜੇਕਰ 10 ਤਰੀਕ ਨੂੰ ਸਬ ਕਮੇਟੀ ਨਾਲ ਹੋਣ ਵਾਲੀ ਮੀਟਿੰਗ ਵਿੱਚ ਪੰਜਾਬ ਸਰਕਾਰ ਵੱਲੋਂ ਸਾਡੀ ਜਥੇਬੰਦੀ, ਜਿਸ ਵਿੱਚ ਹਰ ਤਰ੍ਹਾਂ ਦੇ ਵਲੰਟੀਅਰ, EGS, AI, STR, IB ਤੇ ਸਿੱਖਿਆ ਪ੍ਰੋਵਾਈਡਰ ਮੌਜੂਦ ਹਨ, ਵੀ ਉਹਨਾਂ ਦਾ ਕੋਈ ਪੁਖਤਾ ਹੱਲ, ਮਤਲਬ ਵੀ ਪ੍ਰੋਸੈਸ ਵੈਰੀਫਿਕੇਸ਼ਨ ਦਾ ਪੂਰਾ ਕਰਕੇ ਬਹਾਲੀ ਦਾ ਸਕੂਲਾਂ ਵਿੱਚ ਜੁਆਇਨ ਨਾ ਕਰਵਾਇਆ ਗਿਆ, ਤਾਂ ਸਾਡੀ ਜਥੇਬੰਦੀ ਵੱਲੋਂ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਮੋਹਾਲੀ ਦੀਆਂ ਸੜਕਾਂ ਤੇ ਗੁਪਤ ਐਕਸ਼ਨ ਕੀਤੇ ਜਾਣਗੇ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਹਰ ਸਥਾਨ ਉੱਤੇ ਘੇਰਿਆ ਜਾਵੇਗਾ।
ਹਾਏ ਹਾਏ। ਹਾਏ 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 ਹਾਏ। ਹਾਏ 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 ਹਾਏ। ਨਰਸ ਰੰਡੀ ਕਰ ਗਿਆ। ਨਰਸ ਰੰਡੀ ਕਰ ਗਿਆ।
ਮੁੱਖ ਮੰਤਰੀ ਜੇ ਤੂੰ ਮਰਨਾ ਸੀ,
ਸਾਡਾ ਕੰਮ ਤਾਂ ਕਰਨਾ ਸੀ।
ਮੁੱਖ ਮੰਤਰੀ ਜੇ ਤੂੰ ਮਰਨਾ ਸੀ,
ਸਾਡਾ ਕੰਮ ਤਾਂ ਕਰਨਾ ਸੀ।
ਸਾਡੇ ਹੱਕ ਸਾਡੇ ਹੱਕ ਸਾਡੇ ਹੱਕ ਸਾਡੇ ਹੱਕ
ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ।
ਆਵਾਜ਼ ਨਹੀਂ ਆ ਰਹੀ ਤੁਹਾਡੀ।
ਮੁਰਦਾਬਾਦ! ਮੁਰਦਾਬਾਦ! ਹੇਰਾ ਫੇਰੀ 420। ਹੇਰਾ ਫੇਰੀ 420। ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੌਣ ਤੇ ਗੋਡਾ ਰੱਖ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਫੇਰ ਕਹੇਂਗੀ ਖਾੜਕੂ ਜੰਮੇ। ਫੇਰ ਕਹੇਂਗੀ ਖਾੜਕੂ ਜੰਮੇ। ਨਰਸ ਰੰਡੀ ਕਰ ਗਿਆ। ਨਰਸ ਰੰਡੀ ਕਰ ਗਿਆ। ਸਾਡਾ ਕੰਮ ਤਾਂ ਕਰਨਾ ਸੀ। ਸਾਡਾ ਕੰਮ ਤਾਂ ਕਰਨਾ।